ASI ਸੰਜੀਵ ਕੁਮਾਰ ਜੋ ਚੌਂਕੀ ਇੰਚਾਰਜ ਨੇ, ਤਾਂ ਉਹ ਵੀ ਨਿਕਲ ਰਹੇ ਨੇ। ਤਸਵੀਰਾਂ ਦੇ ਵਿੱਚ ਤੁਸੀਂ ਵੇਖ ਸਕਦੇ ਹੋ। ਇੰਚਾਰਜ ਸਾਹਿਬ, ਤੁਹਾਡੇ ਤੇ ਬਹੁਤ ਵੱਡੇ ਦੋਸ਼ ਲੱਗੇ ਨੇ, ਕੀ ਕਹਿਣਾ ਚਾਹੁੰਦੇ ਹੋ ਜੀ?
ਮੈਂ ਨਿਰਦੋਸ਼ ਹਾਂ, ਮੇਰਾ ਇਹ 'ਚ ਕੋਈ ਕਸੂਰ ਨਹੀਂ।
ਹਾਂਜੀ।
ਜੋ ਦੋਸ਼ ਲਾਏ ਜਾ ਰਹੇ ਝੂਠੇ ਆ।
ਕਹਿੰਦੇ ਕਿ ਸ਼ਰਾਬ ਦਾ ਸੇਵਨ ਉਹ ਕੀਤਾ ਹੋਇਆ ਸੀ ਤੁਹਾਡੇ ਵੱਲੋਂ।
ਮੈਂ ਸ਼ਰਾਬ ਪੀਂਦਾ ਹੀ ਨਹੀਂ ਜੀ, ਮੈਂ ਸ਼ਰਾਬ ਨਹੀਂ ਪੀਂਦਾ।
ਹਾਂਜੀ, ਫਿਰ ਇਹ ਕਿਉਂ ਦੋਸ਼ ਲਾ ਰਹੇ? ਤੁਹਾਡਾ ਕੋਈ ਵੈਰ ਹੈ ਇਹਨਾਂ ਦਾ ਜਾਂ ਇਹਨਾਂ ਦਾ ਤੁਹਾਡੇ ਨਾਲ ਵੈਰ ਹੈ?
ਇਹ ਆਪਣਾ ਦੋਸ਼ ਬਚਾਉਣ ਦੀ ਖਾਤਰ ਮੇਰੇ ਤੇ ਦੋਸ਼ ਲਾ ਰਹੇ ਆ।
ਪਰ ਤੁਹਾਡੇ ਡਿਪਟੀ ਸਾਹਿਬ ਵੀ ਮੰਨੇ ਨੇ ਕੱਲ, ਕਹਿੰਦੇ SHO ਵੀ ਮੰਨੇ ਨੇ ਕਿ ਗਲਤੀ ਆ ਸਾਡੇ।
ਸਾਰੇ ਹਾਲਾਤ ਦੱਸੇ ਪਹਿਲਾਂ ਹੀ
ਜੀ।
ਮੈਂ DSP ਸਾਹਿਬ ਨੂੰ ਪਹਿਲਾਂ ਹੀ ਹਾਲਾਤ ਦੱਸ ਚੁੱਕਾ ਸਾਰੇ, ਜੋ ਮੈਂ ਵੈਰੀਫਿਕੇਸ਼ਨ ਕੀਤੀ ਆ। ਮੈਨੂੰ ਨਹੀਂ ਪਤਾ ਡਿਪਟੀ ਸਾਹਿਬ ਇਹ ਗੱਲ ਕਿਉਂ ਛੁਪਾ ਰਹੇ।
ਕੀ ਪੂਰਾ ਮਾਮਲਾ ਸੀਗਾ ਜੀ?
ਹਾਂਜੀ?
ਪੂਰਾ ਮਾਮਲਾ ਕੀ ਸੀ?
ਆਪਣੇ ਅਫਸਰਾਂ, ਸੀਨੀਅਰ ਅਫਸਰਾਂ ਦੇ ਪੇਸ਼ ਹੋ ਕੇ ਦੱਸ ਦਾਂਗੇ ਜੀ।
ਨਹੀਂ, ਲੋਕ ਵੀ ਜਾਣਨਾ ਚਾਹੁੰਦੇ ਨੇ ਕਿ ਤੁਹਾਡੇ ਦੋਸ਼ ਲੱਗੇ ਨੇ ਜੀ।
ਮੇਰੇ ਦੋਸ਼ ਬੇਬੁਨਿਆਦ ਤੇ ਝੂਠੇ ਹਨ, ਠੀਕ ਹੈ ਜੀ।
ਇਹ ਕਿਉਂ ਲਾ ਰਹੇ ਤੁਹਾਡੇ ਤੇ ਦੋਸ਼?
ਇਹ ਲਾਈ ਜਾਣਾ।
ਤੇ ਕਹਿੰਦੇ ਨਜਾਇਜ਼ ਅਸਲਾ ਪਾਉਂਦੇ ਆ, ਝੂਠੇ ਅਸਲੇ ਪਾਉਣ ਦੀਆਂ ਧਮਕੀਆਂ ਤੁਹਾਡੇ ਵੱਲੋਂ ਦਿੱਤੀਆਂ ਗਈਆਂ।
ਮੇਰੇ ਵੱਲੋਂ ਮੇਰੇ ਕੋਲ ਕੀ ਅਧਿਕਾਰ ਆ ਵੀ ਮੈਂ ਕਿਸੇ ਨੂੰ ਝੂਠੀਆਂ ਧਮਕੀਆਂ ਦੇਣੀਆਂ, ਬ੍ਰਦਰ? ਦੱਸੋ।
ਤੇ ਹੁਣ ਤੁਸੀਂ ਔਨ ਡਿਊਟੀ ਹੋ ਕਿ ਤੁਹਾਡੀ ਬਦਲੀ ਵਗੈਰਾ ਇੱਥੋਂ ਕਰ ਦਿੱਤੀ ਗਈ?
ਮੇਰੀ ਟ੍ਰਾਂਸਫਰ ਹੋ ਗਈ ਆ।
ਇਹ ਇੱਕ ਜੇ ਤੁਸੀਂ ਸੱਚੇ ਸੀਗੇ ਫਿਰ ਟ੍ਰਾਂਸਫਰ ਕਿਉਂ ਕੀਤੀ ਜੀ?
ਇਹ ਤਾਂ ਹੁਣ ਅਫਸਰਾਂ ਨੂੰ ਮੈਂ ਪੇਸ਼ ਹੋ ਕੇ ਆਪਣਾ ਹੱਕ ਦੱਸਾਂਗਾ ਵੀ ਮੈਂ ਆਹ ਪੜਤਾਲ ਕੀਤੀ ਆ, ਆਹ ਕਾਰਵਾਈ ਕਰਦਾ ਸੀ ਤੇ ਇਹਨਾਂ ਨੇ ਤਾਂ ਆਣ ਕੇ ਭੰਨ ਤੋੜ ਕੀਤੀ ਆ ਦਰਵਾਜ਼ਿਆਂ ਦੀ, ਚੌਂਕੀ ਦੇ ਵਿੱਚ ਹੱਲਾ ਗੁੱਲੀ ਕੀਤੀ ਹੈ।
ਇੱਕ ਮੁੰਡੇ ਤੇ ਸੱਟਾਂ ਵੀ ਲੱਗੀਆਂ, ਸਿਵਲ ਹਸਪਤਾਲ ਦੇ ਵਿੱਚ ਦਾਖਲ ਆ ਮੁੰਡਾ, ਇੱਕ ਹੋਰ ਆ, ਉਹਦੇ ਵੀ ਬਹੁਤ ਸੱਟਾਂ ਲੱਗੀਆਂ।
ਅਫਸਰ ਪੜਤਾਲ ਕਰ ਰਹੇ ਬ੍ਰਦਰ, ਅਫਸਰ ਪੜਤਾਲ ਕਰ ਰਹੇ ਆ।
ਉਹਨਾਂ ਵੱਲੋਂ ਮੰਗ ਕੀਤੀ ਗਈ ਹੈ ਤੁਹਾਨੂੰ ਡਿਸਮਿਸ ਕੀਤਾ ਜਾਵੇ, ਤੁਹਾਡੇ ਤੇ FIR launch ਕੀਤੀ ਜਾਵੇ।
ਕਿੱਦਾਂ?
ਤੁਹਾਡੇ ਮੰਗ ਕੀਤੀ ਉਹ ਪੁਲਿਸ ਤੋਂ, ਕਹਿੰਦੇ ਤੁਹਾਡੇ ਤੇ FIR ਕਰਕੇ ਤੁਹਾਨੂੰ ਡਿਸਮਿਸ ਕੀਤਾ ਜਾਵੇ ਨੌਕਰੀ ਤੋਂ।
ਅੱਛਾ।
ਕੀ ਕਹਿਣਾ ਚਾਹੁੰਦੇ ਹੋ ਉਹਦੇ ਬਾਰੇ?
ਮੈਂ ਕੁਝ ਨਹੀਂ ਕਹਿਣਾ ਚਾਹੁੰਦਾ।
ਨਹੀਂ ਕਹਿਣਾ ਚਾਹੁੰਦੇ? ਦੋਸ਼ ਸਾਰੇ ਝੂਠੇ ਨੇ ਜੀ?
ਬਿਲਕੁਲ ਬੇਬੁਨਿਆਦ, ਝੂਠੇ।
ਠੀਕ ਹੈ ਜੀ। ਤੇ ਕਿਹੜੀ ਜਗ੍ਹਾ ਬਦਲੀ ਹੋਈ ਹੈ ਹੁਣ?
ਹਾਂਜੀ?
ਕਿਹੜੀ ਜਗ੍ਹਾ ਬਦਲੀ ਹੋਈ ਹੈ?
ਮੈਂ ਤੁਹਾਨੂੰ ਦੱਸਣਾ ਜ਼ਰੂਰੀ ਨਹੀਂ ਸਮਝਦਾ, ਠੀਕ ਆ?
ਨਹੀਂ ਚਲੋ, ਕਿਸੇ ਵੇਲੇ ਕੋਈ ਸੇਵਾਵਾਂ ਲੈਣੀਆਂ ਪੈ ਜਾਂਦੀਆਂ।
ਨਹੀਂ, ਸੇਵਾਵਾਂ ਦੇਵਾਂਗੇ ਜਦੋਂ ਦੇਵਾਂਗੇ, ਦਿੰਦੇ ਆਏ ਆ ਤੇ ਵਧੀਆ ਸੇਵਾਵਾਂ ਦਿੰਦੇ ਰਹੇ ਆ ਔਰ ਵਧੀਆ ਦੇਵਾਂਗੇ। ਵਧੀਆ ਅਕਸ ਤੇ ਮਾਲਕ ਆ, ਵਧੀਆ ਅਕਸ ਨਾਲ ਨੌਕਰੀ ਕੀਤੀ ਆ, ਵਧੀਆ ਨਾਲ ਹੀ ਕਰਾਂਗੇ।
ਇਹਦਾ ਮਤਲਬ ਤੁਹਾਡੇ ਅਫਸਰਾਂ ਨੇ ਤੁਹਾਡੇ ਨਾਲ ਧੱਕਾ ਕਰ ਦਿੱਤਾ ਜੀ?
ਬੇਦਾਗ ਨੌਕਰੀ ਕੀਤੀ, ਮੈਂ ਆਪਣੇ ਅਫਸਰਾਂ ਨੂੰ ਪੇਸ਼ ਹੋ ਕੇ ਦੱਸੂਗਾ।
ਠੀਕ ਹੈ ਜੀ। ਤਾਂ ASI ਸੰਜੀਵ ਕੁਮਾਰ, ਜਿਨ੍ਹਾਂ ਦਾ ਹੁਣ ਇੱਥੋਂ ਤਬਾਦਲਾ ਕਰ ਦਿੱਤਾ ਗਿਆ ਤੇ ਆਪਣਾ ਸਮਾਨ ਹੈ ਉਹਨਾਂ ਵੱਲੋਂ ਗੱਡੀ ਦੇ ਵਿੱਚ ਰੱਖਿਆ ਗਿਆ ਤੇ ਕਹਿੰਦੇ ਨੇ ਕਿ ਜੋ ਦੋਸ਼ ਉਹਨਾਂ ਦੇ ਉੱਪਰ ਲਗਾਏ ਗਏ ਨੇ ਗੁੱਜਰ ਭਾਈਚਾਰੇ ਵੱਲੋਂ ਕੁੱਟਮਾਰ ਦੇ, ਸਰਾਸਰ ਝੂਠੇ ਤੇ ਬੇਬੁਨਿਆਦ ਨੇ। ਤਾਂ ਅਫਸਰਾਂ ਮੂਹਰੇ ਉਹ ਪੇਸ਼ ਹੋ ਕੇ ਆਪਣਾ ਜਿਹੜਾ ਪੱਖ ਹੈ ਉਹ ਕਹਿੰਦੇ ਨੇ ਜ਼ਰੂਰ ਰੱਖਣਗੇ।